ਬਈ ਸਾਰਾ ਸਤਿ ਸ਼੍ਰੀ ਅਕਾਲ, ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਆ। ਆਪਾਂ ਬਈ ਆ ਗਏ ਸਕੂਲੋਂ, ਆਪਾਂ ਨੂੰ ਸਕੂਲੋਂ ਛੁੱਟੀ ਦਵਾ ਕੇ ਲਿਆਏ ਆ ਤੇ ਵੱਢਦੇ ਅੱਜ ਆਪਣਾ ਇੱਧਰ ਪੱਤੀਆਂ ਵਾਲੇ ਖੇਤ ਆ। ਤੇ ਇਹ ਝੋਨਾ ਆਪਣਾ ਸਾਰਾ ਵਿਛਿਆ ਵਾ ਤੇ ਉਧਰ ਦੋ ਕਿੱਲੇ ਸੀ, ਉਹ ਛੱਬੀ ਦੇ ਵੱਢਤੇ ਸੀ ਆਪਾਂ ਤੇ ਆਹ ਰਹਿੰਦੇ ਆ ਹਜੇ ਛੱਬੀ ਦੇ। ਬਾਕੀ ਇੱਧਰ ਸੀ, ਬਾਕੀ ਆਪਣਾ ਉੱਧਰ ਸੀਗਾ ਤੇ ਛੱਬੀ ਦੇ ਵਾਹ ਵਾਹਨ ਸੀ ਆਪਣੇ ਕੋਲ। ਤੇ ਹੁਣ ਆ ਹੈਗਾ ਅਠਾਰਾਂ ਯਾਰ ਸ਼ਾਇਦ। ਤੇ ਇਹ ਝੋਨਾ ਆਪਣਾ ਸਾਰਾ ਵਿਛਿਆ ਵਾ। ਉਹ ਦੋਨੋਂ ਦੋ ਦੋ ਅੱਧਾ ਕਿੱਲਾ ਖੜਾ ਹੋਊਗਾ ਤੇ ਬਾਕੀ ਵਿਛਿਆ ਵੀ ਆ। ਮਸ਼ੀਨ ਦਾ ਬਹੁਤ ਜ਼ੋਰ, ਜਮਾ ਕਟਰ ਥੱਲੇ ਸੱਟ ਕੇ ਚੱਲਦੀ ਆ, ਰੀਪਰ ਮਾਰਨ ਦੀ ਵੀ ਲੋੜ ਮੈਨੂੰ ਤਾਂ ਲੱਗਦਾ। ਤੇ ਬਾਕੀ ਵੇਖ ਸਕਦੇ ਹੋ ਤੁਸੀਂ, ਝੋਨਾ ਆਪਣਾ ਵਿਛਿਆ ਵਾ। ਤੇ ਇੱਕ ਆ ਆਹ ਟਰੈਕਟਰ ਆਪਣਾ ਤੇ ਇੱਕ ਆ ਵੀ ਟਰੈਕਟਰ ਫੋਰਡ ਆਪਣੇ ਕੋਲ। ਉਹ ਟਰਾਲਾ ਵੱਡਾ ਚੌਦਾਂ ਫੁੱਟਾਂ, ਆਹ ਟਰਾਲੀ ਆ ਨਿੱਕੀ। ਤੇ ਐਂ ਚੱਕਣਾ ਪੈਂਦਾ, ਜਮਾ ਕਟਰ ਥੱਲੇ ਸੱਟਿਆ ਵਾ। ਤੇ ਝੋਨਾ ਵਿਛਿਆ ਯਾਰ। ਬਾਕੀ ਆਪਾਂ ਸਕੂਲ ਵਾਲੀ ਪੱਗ ਹੀ ਬੰਨੀ ਆ। ਤੇ ਹੁਣ ਆਪਾਂ ਇੱਕ ਟਰਾਲਾ ਤੋਰਤਾ ਆਪਾਂ ਤੇ ਹੁਣ ਆ ਗਏ ਆਪਣੇ ਟਰੈਕਟਰ ਤੇ, ਦੂਜਾ ਆਪਣਾ ਫੋਰਡ ਤੋਰਤਾ ਵਾ ਤੇ ਹੁਣ ਆ ਭਰਾਵਾਂਗੇ, ਭਰ ਤਾਂ ਜਾਣਾ ਹੀ ਇਹਨੇ। ਤੇ ਵੇਖੋ, ਪਾਉਂਦੇ ਆ ਦਾਣੇ ਹੁਣ ਇਹ ਚ। ਪਾਉਂਦੇ ਆ ਦਾਣੇ ਹੁਣ। ਚਲੋ ਵੀ ਆਉਂਦੀ ਆ ਹੁਣ, ਹੌਲੀ ਹੌਲੀ ਤੁਰਦੀ ਆ ਮਸ਼ੀਨ, ਲੋ ਲੂ ਚ ਤੁਰਦੀ ਆ, ਪਹਿਲੇ ਲੂ ਲੂ ਚ। ਤੇ ਬਈ ਯਾਰ ਦੂਜਾ ਉਹ ਡਿੱਗਿਆਂ ਵਾਲਾ ਨਾ, ਤਾਂ ਹੌਲੀ ਹੌਲੀ ਤੁਰਦੀ ਆ। ਜੇ ਝੋਨਾ ਖੜਾ ਹੋਵੇ ਤਾਂ ਠੀਕ ਆ। ਤੇ ਹੁਣ ਪਵਾਉਂਦੇ ਆ ਦਾਣੇ। ਮੇਰੇ ਹਿਸਾਬ ਨਾਲ ਟਰਾਲੀ ਸਹੀ ਲੱਗੀ ਆ। ਬਾਕੀ ਵੇਖੋ, ਹੌਲੀ ਹੌਲੀ ਚੱਕਦੀ ਆ ਮਸ਼ੀਨ ਵੀ, ਵੇਖ ਸਕਦੇ ਆ ਤੁਸੀਂ। ਤੇ ਬਾਕੀ ਧੂੜ ਵੀ ਬਹੁਤ ਆ। ਅੱਜ ਆਪਾਂ ਸ਼ਾਇਦ ਵਾਹਣ ਵਾਹ ਸ਼ਾਇਦ, ਬਾਕੀ ਤੁਸੀਂ ਵੇਖ ਲਿਓ, ਜੇ ਵਾਹਣ ਵਾਹੁਣਾ ਹੋਇਆ ਤਾਂ ਦਿਖਾਵਾਂਗੇ ਤੁਹਾਨੂੰ ਵੀ। ਪਾਉਂਦੇ ਆ ਦਾਣੇ। ਓਹੋ, ਕਿੰਨੀ ਧੂੜ। ਚਲੋ ਵੀ ਟੈਂਕੀ ਫੁੱਲ ਭਰੀ ਆ। ਆ ਰਹੇ ਆਪਣੇ ਡੈਡੀ ਜੀ।
ਤੇ ਪਾਰ ਹੁੰਦੇ ਆ ਹੁਣ। ਆਈ ਲੱਗਦਾ ਵੇਖੋ ਭਰਦਾ, ਇੱਕ ਟੈਂਕੀ ਪੂਰੀ ਪੈ ਜਾਣੀ ਹੈ। ਪੈ ਤਾਂ ਜਾਣੀ ਆ, ਹਜੇ ਖਾਲੀ ਆ। ਹਾਰਨ ਮਾਰਿਆ ਕਰਨਾ ਛੇਤੀ, ਫੇਰ ਸਵਾਦ ਆਊਗਾ। ਜੇ ਇਹੋ ਜੇ ਦੋ ਭਰ ਜਾਣ ਤਾਂ ਫਿਰ ਤਾਂ ਕਿਹੜੀਆਂ ਗੱਲਾਂ ਕਰਦੇ ਹੋ, ਫਿਰ ਕਹਿੰਦੇ ਸਿਰਾ ਲੱਗ ਜੂ। ਹਜੇ ਤੇ ਪਈ ਇੱਕ ਟੈਂਕੀ ਆ, ਇੱਕ ਟੈਂਕੀ ਪੈ ਚੁੱਕੀ ਆ। ਤੇ ਵੇਖੋ ਇੰਜ ਪੈ ਜਾਂਦੇ ਹੁਣ, ਵਾਹ ਟੈਂਕਾਂ ਪੈ ਜਾਂਦੀਆਂ ਹੁਣ। ਤੇ ਬਾਕੀ ਹੁਣ ਆਪਾਂ ਟਰੈਕਟਰ ਮੋੜ ਕੇ ਲਾਉਨੇ ਆ, ਪੈ ਲੈਣ ਦੋ ਝੋਨਾ, ਕਹਿੰਦੇ ਝੋਨਾ ਪੈ ਲੈਣ ਦੋ, ਫੇਰ ਆਪਾਂ ਮੋੜਾਂਗੇ। ਠੀਕ ਆ, ਚੁੱਪ ਰਹੋ ਜੱਟ ਤੁਸੀਂ ਸਾਰੇ ਵਧੀਆ ਹੋਣੇ ਚਾਹੀਦੇ ਆ ਜੀ। ਬਈ ਆਪਾਂ ਝੋਨਾ ਵੜਤਾ ਸਾਰਾ, ਆਉਂਦੇ ਆਵੇ ਟਰੈਕਟਰ ਲੈ ਕੇ ਆਉਂਦੇ ਟਰੈਕਟਰ ਲਈ ਇੱਕ ਆਪਣਾ ਆਪ ਦਾ ਲੈ ਕੇ ਜਾਂਦੇ ਆ, ਉਹ ਦਾ ਚਾਚਾ ਇੱਧਰ, ਮੈਂ ਤੇ ਡੈਡੀ ਜੀ ਬੈਠੇ ਆ। ਕਿਵੇਂ ਲੱਗ ਰਿਹਾ ਜੀ? ਵਧੀਆ ਲੱਗ ਰਿਹਾ। ਇੱਧਰ ਆਪਣੇ ਪਿੰਡ ਆਲੂ ਬੀਜੇ ਪਏ ਆ, ਕੰਨਾਂ ਦੇ ਫੱਟੇ ਪਏ ਆ, ਕਣਕ ਵੀ ਬੀਜਤੀ ਆਪਣੇ ਪਿੰਡ ਬਈ। ਤੇ ਚਲੋ ਵੇਹਣੇ ਅੱਜ ਚੱਲਦੇ ਆ ਫਿਰ ਮੰਡੀ 'ਚ। ਹਾਂਜੀ ਬਈ, ਆਪਾਂ ਆਏ ਸੀ ਮੁੱਦਕੀ ਮੰਡੀ, ਝੋਨਾ ਝੋਨਾ ਲਾਤਾ ਸੀ, ਲੋਰਾ ਲੰਗਾ ਜੋਤ ਦੀਆਂ ਆਵੇ ਰੰਗਾ ਤੇ ਤੁਹਾਨੂੰ ਪੈਣ। ਹਾਂਜੀ ਵੀ ਆਪਾਂ ਮੰਡੀ ਝੋਨਾ ਲਾਇਆ ਜਾਂਦਾ ਸੀ ਤੇ ਲੋਰਾ ਲੰਗਾ ਜੋਤ ਦੀਆਂ ਵਿਖਾਵਾਂਗੇ ਹੁਣ ਤੁਹਾਨੂੰ। ਤੇ ਆ ਰੰਗਾ ਘਰੇ ਜਾ ਕੇ ਵਿਖਾਵਾਂਗੇ। ਇਹ ਰੋਂਦਾ ਵੀ ਜਿੱਪਾਂ ਦਾ ਭਾਲਦਾ, ਦੱਸ ਓਏ। ਲੈ। ਇਹ ਹੈਗਾ ਕਮਲਾ ਹੀ ਹੈ। ਤੇ ਤੁਹਾਨੂੰ ਵਿਖਾਵਾਂਗੇ ਲੋਰਾਂ, ਚੱਲਦੇ ਹੁਣ ਘਰੇ।